ਜਨਾਲੇ ਜਦੋਂ ਪਲੇ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ ਉਤੇ ਅਟੈਕ ਕੀਤਾ ਜਾਂਦਾ ਹੈ 10 ਬੰਦਿਆਂ ਦੇ ਖਿਲਾਫ ਐਨਐਸਏ ਲੱਗੀ ਸੀ ਹਲੇ ਤੱਕ ਇਹਨਾਂ ਦੀ ਉਸ ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਅੱਗੇ ਵਧਾ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ ਸਿਰਫ 7 ਜਨੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮੁਕਦਮੇ ਚ ਅਰੈਸਟ ਕਰ ਰਹੇ ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਇਹ ਤਫ਼ਤੀਸ਼ ਨੂੰ ਅੱਗੇ ਵਧਾਵਾਂਗੇ ਹਾਂਜੀ ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬੰਦੀ ਆ ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ 'ਚ ਵੱਖ-ਵੱਖ ਮੁਕੱਦਮੇ ਆ ਹਰੇਕ ਜਿੱਥੇ-ਜਿੱਥੇ ਵੀ ਲੜਿੰਦਾ ਹੈ ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਵੇ ਜਿੱਦਾਂ ਤੁਸੀਂ ਡੀਜੀਪੀ ਸਾਹਿਬ ਵੱਲੋਂ ਸਾਰਾ ਪ੍ਰੈਸ ਨੋਟ ਪੇਜ ਕੀਤਾ ਗਿਆ ਆ ਅਨੁਸਾਰ ਰੂਰਲ ਪੁਲਿਸ ਨੇ ਪਿਛਲੇ ਟਾਈਮ 'ਚ ਵੀ ਚੰਗਾ ਕੰਮ ਕੀਤਾ ਸੀ ਜਦੋਂ ਤਕਰੀਬਨ ਕਈ ਕਿਜੀ ਹੈਰੋਇਨ ਰਿਕਵਰ ਹੋਈ ਸੀਗੀ ਉਹਨ ਵੀ ਇਹਨਾਂ ਨੇ 2 ਦਿਨ ਪਹਿਲਾਂ 2 ਬੰਦੇ ਫੜੇ ਸੀਗੇ ਕ੍ਰਿੰਡੇ ਥਾਣੇ ਦੇ ਵਿੱਚ ਉਹਨਾਂ ਤੋਂ ਤਕਰੀਬਨ 550 ਗ੍ਰਾਮ ਹੈਰੋਇਨ ਰਿਕਵਰ ਹੋਈ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਤੇ ਵਧੀਆ ਕੰਮ ਕਰਦੇ ਹੋਏ ਕੱਲ 2 ਹਵਾਲਾ ਆਪਰੇਟਿਵ ਫੜੇ ਗਾ ਉਹਨਾਂ ਤੋਂ 17 ਲੱਖ 60 ਹਜ਼ਾਰ ਰੁਪਏ ਇੰਡੀਅਨ ਕਰੰਸੀ ਔਰ 4000 ਯੂ ਐਸ ਡਾਲਰ ਇੱਕ ਉਹਨਾਂ ਦਾ ਲੈਪਟਾਪ ਰਿਕਵਰ ਕੀਤਾ ਹੈ ਸੋ ਕਾਫੀ ਇੰਪੋਰਟੈਂਟ ਹੋਰ ਵੀ ਸਾਨੂੰ ਉਹਨਾਂ ਤੋਂ ਕਲੂ ਲੱਭੇ ਆ ਹੋਰ ਜਿਹੜੇ ਬੰਦੇ ਹਵਾਲਾ ਰੈਕਟ ਚ ਇਨਵੋਲਡ ਆ ਹੋਰ ਕਿਹੜੇ ਸਮਗਲਰ ਜਿਹੜੇ ਹਵਾਲੇ ਰਾਹੀਂ ਪੈਸੇ ਭੇਜਦੇ ਆ ਉਹਦੀ ਸਾਰੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ ਔਰ ਇਹ ਲੋਕ ਆ ਜਿਹੜੇ ਇਸ ਇਲੀਗਲ ਗੰਦੇ ਤੰਦੇ ਨੂੰ ਇਹ ਵਡਾਵਾ ਦਿੰਦੇ ਆ ਜਦੋਂ ਪੈਸਿਆਂ ਦੀ ਇਹ ट्रांजੈਕਸ਼ਨ ਹੁੰਦੀ ਆ ਤੋ ਇਹ ਬਹੁਤ ਵਧੀਆ ਕੰਮ ਕੀਤਾ ਆ ਜਿਹੜਾ ਐਸਐਸਪੀ ਅੰਮ੍ਰਿਤਸਰ ਰੂਰਲ ਤੇ ਉਹਨਾਂ ਦੀ ਟੀਮ ਨੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਮਹਿੰਮ ਚਲਾਈ ਗਈ ਆ 1 ਮਾਰਚ ਤੋਂ ਸਾਰੇ ਪੰਜਾਬ ਦੇ ਵਿੱਚ ਹੀ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਕੰਮ ਹੋ ਰਿਹਾ ਆ ਔਰ ਬਾਰਡਰ ਰੇਂਜ ਦੇ ਵਿੱਚ ਹੀ ਜੋ ਕਿ ਆਨਰੇਬਲ ਸੀਐਮ ਸਾਹਿਬ ਤੇ ਆਨਰੇਬਲ ਡੀਜੀ ਸਾਹਿਬ ਵੱਲੋਂ ਮਹਿੰਮ ਚਲਾਈ ਗਈ ਸੀਗੀ ਅਸੀਂ ਤਕਰੀਬਨ 15 ਦਿਨਾਂ ਦੇ ਵਿੱਚ ਹੀ 337 ਬੰਦੇ ਅਸੀਂ ਅਰੈਸਟ ਕੀਤੇ ਆ ਸਿਰਫ ਮਾਰਚ 1 ਤੋਂ ਲੈ ਕੇ ਹੁਣ ਤੱਕ ਔਰ 192 ਕੇਸਿਸ ਐਨਡੀਪੀਐਸ ਹੱਥ ਦੇ ਅਸੀਂ ਰਜਿਸਟਰ ਕੀਤੇ ਆ ਜਿਨ੍ਹਾਂ ਚ ਤਕਰੀਬਨ 41 ਕੇਜੀ ਹੈਰੋਇਨ ਰਿਕਵਰ ਹੋਈ ਆ ਜੇ ਆਪਾਂ ਸਾਰੀ ਬਾਰਡਰਿੰਗ ਦੀ ਗੱਲ ਕਰੀਏ ਔਰ 1 ਕੇਜੀ ਆਈਸਵੀਰ ਕਵਰ ਕੀਤੀ ਗਈ ਆ ਔਰ ਇਹ 17 ਲੱਖ 60 ਹਜ਼ਾਰ ਰੁਪਿਆ ਇਨਕਲੂਡ ਕਰਕੇ ਟੋਟਲ ਹੁਣ ਤੱਕ 26 ਲੱਖ ਰੁਪਿਆ ਅਸੀਂ ਰਿਕਵਰ ਕਰ ਚੁੱਕੇ ਆ ਇਹਦੇ ਤੋਂ ਇਹਦੇ ਤੋਂ ਇਲਾਵਾ ਇਹਨਾਂ ਦੇ ਮੋਟਰਸਾਈਕਲ ਉਹਨਾਂ ਦੀਆ ਕਾਰਾਂ ਉਹ ਵੀ ਅਸੀਂ ਰਿਕਵਰ ਕੀਤੀ ਆ ਔਰ ਅਸੀਂ ਕਾਫੀ ਜਿਹੜੇ ਕਿ ਡਰਗ ਤੋਂ ਇਹਨਾਂ ਨੇ ਡਰਗ ਮਨੀ ਯੂਜ਼ ਕਰਕੇ ਸਮਗਲਰਸ ਨੇ ਘਾਰ ਬਣਾਇਆ ਔਰ ਜਿਹੜੇ ਕਿ ਇਹਨਾਂ ਨੇ ਗਲਤ ਤਰੀਕੇ ਨਾਲ ਘਰ ਬਣੇ ਆ ਉਹ ਵੀ ਅਸੀਂ ਬਾਰਡਰ ਰੇਂਜ ਦੇ ਵਿੱਚ ਕਾਫੀ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਚੁੱਕੇ ਆ ਔਰ ਇੱਕ ਲੀਗਲ ਪ੍ਰੋਸੈਸ ਜੋ ਹੁੰਦਾ ਆ ਆਫਟਰ ਉਹ ਸਾਰਾ ਲੀਗਲ ਪ੍ਰੋਸੈਸ ਡਾਟ ਕਰਕੇ ਫਿਰ ਉਹਨਾਂ ਖਿਲਾਫ ਵੀ ਅਸੀਂ ਸੱਤ ਐਕਸ਼ਨ ਲਵਾਂਗੇ ਜੋ ਡਿਮੋਲੀਸ਼ਨ ਡਰਾਈਵ ਚੱਲ ਰਹੀ ਆ ਆਫਟਰ ਫਾਲੋਇੰਗ ਦਾ ਪ੍ਰੋਪਰ ਲਾ ਪ੍ਰੋਸੀਜਰ ਅਸੀਂ ਉਹ ਵੀ ਉੱਥੇ ਚਲਾਵਾਂਗੇ ਸੋ ਇਹ ਸਾਡਾ ਡਰੱਗਸ ਦਾ ਸੀਗਾ ਜਿਹੜਾ ਕਿ ਮੇਨ ਇੱਥੇ ਐਕਸ਼ਨ ਹੋਇਆ ਸੀ ਪਰ ਇਹ ਜਿਹੜਾ ਪੈਸਾ ਕਿਵੇਂ ਹਵਾਲਾ ਕਿਵੇਂ ਚਲੰਦੇ ਸੀ ਕਿਉਂਕਿ ਬਹੁਤ ਵੱਡੀ amount ਹੈ ਕਿਵੇਂ ਟ੍ਰੇਡ ਕਰਦੇ ਸੀ ਸਰ ਨਹੀਂ ਇਹ ਇਹ ਵੀ ਅਮਾਉਂਟ ਵੱਡੀ ਆ ਪਰ ਮੈਂ ਤੁਹਾਨੂੰ ਇੱਥੇ ਵੀ ਦੱਸਣਾ ਚਾਹੂੰਗਾ ਕਿ ਅਸੀਂ ਇਹਦੇ ਤੋਂ ਇਲਾਵਾ ਵੀ ਇਸੇ ਮੋਡਿਊਲ ਤੋਂ ਹੋਰ ਵੀ ਰਿਕਵਰੀ ਹੋਣ ਦੀ ਸਾਨੂੰ ਕਾਫੀ ਉਮੀਦ ਆ ਔਰ ਹੋਰ ਵੀ ਜਿਹੜੇ ਮੇਨ ਬੰਦੇ ਇਹਦੇ ਵਿੱਚ ਇਨਵੋਲਡ ਆ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਉਹਨਾਂ ਦੇ ਖਿਲਾਫ ਵੀ ਸਾਡਾ ਇਹ ਐਕਸ਼ਨ ਸਾਡਾ ਚੱਲ ਰਿਹਾ ਹੈ ਜੀ ਸੋ ਜਿਹੜਾ ਜਿਹੜਾ ਪਸਤਰਾ ਦੇ ਪੈਸੇ ਜਿਹੜਾ ਦੇਖੋ ਹਰ ਤਰ੍ਹਾਂ ਦਾ ਜੋ ਕਿ ਹੁਣ ਤੱਕ ਇਨਵੈਸਟੀਗੇਸ਼ਨ ਚ ਆਈ ਆ ਇਹ ਜਿਹੜੇ ਡਰੱਗ ਡੀਲਰਸ ਆ ਇਹਨਾਂ ਦਾ ਵੀ ਔਰ ਇਥੋਂ ਤੱਕ ਕਿ ਇਹ ਜਿਹੜਾ ਇਲੀਗਲ ਕੋਈ ਆਰਮਸ ਵੀ ਆਉਦੇ ਸੀਗੇ ਉਹਨਾਂ ਦੇ ਵੀ ਇਹ ਪੈਸੇ ਅੱਗੇ ਟਰਾਂਸਫਰ ਕਰਦੇ ਸੀ ਔਰ ਜਿਹੜਾ ਇਹਨਾਂ ਦਾ ਪ੍ਰੋਪਰ ਜਿਹੜਾ ਪ੍ਰੋਸੀਜਰ ਆ ਉਹ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਆ ਮੈਂ ਹੁਣ ਉਹਦੀ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂਗਾ ਇਸ ਵੇਲੇ ਕਿਉਂਕਿ ਸਾਡਾ ਉਹ ਆਪਰੇਸ਼ਨ ਚੱਲ ਰਿਹਾ ਹੈ ਇਹ ਕੱਲ ਦਾ ਹੀ ਆ ਪਰ ਬਹੁਤ ਛੇਤੀ ਅਸੀਂ ਤੁਹਾਨੂੰ ਇਹਦੇ 'ਚ ਹੋਰ ਵੱਡੀ ਰਿਕਵਰੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਸਰਟਨਲੀ ਅਸੀਂ ਬਾਈ ਨੇਮ ਸਾਡੇ ਕੋਲ ਬੰਦੇ ਆਈਡੈਂਟੀਫਾਈ ਹੋ ਚੁੱਕੇ ਆ ਪਰ ਮੈਂ ਉਹਨਾਂ ਦੀ ਡਿਟੇਲ ਤੁਹਾਨੂੰ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸ ਸਕਦਾ ਜੀ ਹੁਣ ਤੱਕ ਕਿਸ ਮੋਡਿਊਲ ਜਿੰਨੇ ਲੋਕ ਰਿਸਟਾਰ ਹੋ ਚੁੱਕੇ ਆ ਹੁਣ ਤੱਕ ਇਸ ਮੋਡਿਊਲ ਚ ਅਸੀਂ ਜਿਹੜੇ ਦੋ ਪਹਿਲੋਂ ਸੀਗੇ ਜਿਹੜੇ ਡਰੱਗ ਡੀਲਰ ਸੀਗੇ ਉਸ ਤੋਂ ਬਾਅਦ ਦੋ ਬੰਦੇ ਅਰੈਸਟ ਕਰ ਲਏ ਹੁਣੇ ਸਮੇਂ ਤੋਂ ਸਰ ਐਕਟਿਵ ਸੀਗੇ ਜਿਹੜੇ ਆ ਇਹ ਇਹ ਕਾਫੀ ਢੇਰ ਤੋਂ ਚੱਲ ਰਿਹਾ ਸੀ ਇਹਨਾਂ ਦਾ ਸਿਸਟਮ ਔਰ ਜਿੱਦਾਂ ਕਿ ਸੀ ਤੁਹਾਨੂੰ ਦੱਸਿਆ ਟੈਕਨੀਕਲੀ ਵੀ ਸਾਨੂੰ ਕਾਫੀ ਕੁਝ ਇਨਰ ਲੈਪਟਾਪ ਤੋਂ ਵੀ ਸਾਨੂੰ ਕਾਫੀ ਅ ਇਨਰ ਡਾਟਾ ਰਿਕਵਰ ਹੋਇਆ ਹੈ ਔਰ ਔਰ ਚੰਗਾ ਤੁਸੀਂ ਰਿਜ਼ਲਟ ਦੇਖੋਗੇ ਔਰ ਚੰਗਿਆਂ ਮੇਨ ਫਿਸ਼ਸ ਜਿਹੜੀਆਂ ਹੈ ਜਿਹੜੇ ਇਹਦੇ ਵਿੱਚ ਧੰਦਾ ਕਰਦੀਆਂ ਆ ਅ ਹੁਣ ਜਿਹੜਾ ਇਹ ਡਰਗ ਡੀਲਰ ਸੀ ਕੱਲੇ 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 ਸਿਰਫ ਐਸ ਮੋਡੂਲ ਨਾਲ ਨਹੀਂ ਸੀ ਉਹ ਉਹਨਾਂ ਦਾ ਹੋਰ ਵੀ ਮੋਡੂਲ ਨਾਲ ਸੀਗਾ ਉਹ ਵੀ ਸਾਰੇ ਨੰਗੇ ਹੋ ਗਏ ਆ ਔਰ ਅੱਗੇ ਜਿਹੜੇ ਇਹਨਾਂ ਦੇ ਹੋਰ ਜਿਸ ਜ਼ਰੀਏ ਕਰਦੇ ਸੀਗੇ ਸਾਰਾ ਕੋਈ ਸਾਡਾ ਆਪਰੇਸ਼ਨ ਉਹ ਚੱਲ ਪਿਆ ਜੀ ਅਸੀਂ ਕਿੰਟਰੀ ਪੈਸਾ ਭੇਜੇ ਦੀ ਕੁਝ ਗੱਲ ਸਾਹਮਣੇ ਆ ਗਈ ਦੇਖੋ ਇਹ ਸੈਟਰਲੀ ਅਕ੍ਰੋਸ ਦਾ ਬਾਰਡਰ ਤਾਂ ਜਾਂਦਾ ਹੀ ਆ ਪਾਕਿਸਤਾਨ ਜਿੱਥੇ ਹੈ ਔਰ ਜਿਹੜਾ ਫਾਈਨਲ ਰੂਟ ਹੋਰ ਕਿੱਥੋਂ ਕਿੱਥੋਂ ਦੀ ਜਾ ਰਿਹਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਹੁਣ ਉਹ ਡਿਟੇਲਸ ਨਹੀਂ ਤਾਂ ਮੈਂ ਦੱਸੂਗਾ ਅਸੀਂ ਕਾਫੀ ਇਨਫੋਰਮੇਸ਼ਨ ਦੂਜੇ ਡਿਸਟ੍ਰਿਕਟਸ ਨਾਲ ਵੀ ਸਾਰੀਆਂ ਸ਼ੇਅਰ ਹੋ ਗਈ ਆ ਔਰ ਇਸ ਦੇ ਤੇ ਫੁੱਲ ਫਰੈਸ਼ ਅਸੀਂ ਇਹਦਾ ਆਪਰੇਸ਼ਨ ਅਸੀਂ ਚਲਾਇਆ ਹੋਇਆ ਹੈ ਇਹਨੇ ਪਹਿਲੇ ਕੋ ਕ੍ਰਿਮੀਨਲ ਰਿਪੋਰਟ ਹੈ ਕਿੰਨਾ ਦਾ ਜੀ ਜੀ 2 ਬਿਲਕੁਲ ਜਿਹੜੇ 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 ਦੋ ਹਵਾਲੇ ਵਾਲੇ ਫੜੇ ਇਹਨਾਂ ਦੇ ਨਹੀਂ ਕੋਈ ਖਲਾਫ। ਸਰ ਕੰਮ ਕੀ ਕਰਦੇ ਨੇ ਦੋ ਵਾਲਾ ਉਹ ਕਰਦਾ ਕੰਮ ਕੰਮ ਇਹੀ ਹੈ ਜੀ ਇਹਨਾਂ ਦਾ ਮੇਨ ਕੰਮ ਤਾਂ ਇਹੀ ਹੈ। ਨਹੀਂ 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 ਸਰ अमाउंट ਜ਼ਿਆਦਾ ਹੋ ਸਕਦੀ ਹੈ ਸਰਟਨਲੀ ਜੀ ਸਰਟਨਲੀ ਜ਼ਿਆਦਾ ਹੋ ਸਕਦੀ ਹੈ ਅਸੀਂ ਉੱਤੇ ਕੰਮ ਕਰ ਰਹੇ ਹਾਂ। ਔਰ ਜਿੰਨੇ ਵੀ ਸਾਨੂੰ ਇਹਦੇ ਬਾਰੇ ਹੁਣ ਤੱਕ ਕਲੂਜ਼ ਮਿਲੇ ਆ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹੋਰ ਵੀ ਇੱਥੇ ਰਿਕਵਰੀ ਕਰ ਸਕੀਏ। ਰਿਕਵਰੀ ਕਰ ਚੱਕਾ ਕਿੰਨਾ ਔਖਾ ਹੁੰਦਾ ਇਸ ਤਰ੍ਹਾਂ ਦੇ ਕੇਸ ਨੂੰ ਕੈਰ ਕਰਨਾ ਕਿਉਂਕਿ ਕਾਫੀ ਪੈਸਾ ਇਨਵੋਲਡ ਹੈ ਔਰ ਕਈ ਕੰਟਰੀਆਂ ਔਰ ਸਭ ਤੁਸੀਂ ਕਹਿੰਦੇ ਪੂਰੇ ਪੰਜਾਬ ਦੇ ਲੋਕਨ ਔਰ ਨੇ ਵਿੱਚ ਨਹੀਂ ਮੈਂ ਤੁਹਾਨੂੰ ਪੂਰੇ ਪੰਜਾਬ ਦੇ ਨਹੀਂ ਦੱਸਿਆ ਮੈਂ ਕਹਿੰਦਾ ਜਿੱਥੇ ਵੀ ਹੋਰ ਉਹ ਡਿਸਟ੍ਰਿਕਟਸ ਵੀ ਅਸੀਂ ਹੈਲਪ ਲੈ ਰਹੇ ਹਾਂ ਜਿੱਥੇ ਜਿੱਥੇ ਵੀ ਕੋਈ ਬੰਦਾ ਸਾਹਮਣੇ ਆਇਆ ਅਸੀਂ ਕੰਸਰਨ ਡਿਸਟ੍ਰਿਕਟਸ ਵੀ ਹੈਲਪ ਲੈ ਰਹੇ ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਕਿ ਪੰਜਾਬ ਸਰਕਾਰ ਦੀ ਮਾਨਯੋਗ ਸੀਐਮ ਸਾਹਿਬ ਦੇ ਤਹਿਤ ਇੱਕ ਜਿਹੜੀ ਮਹਿੰਮ ਚਲਾਈ ਗਈ ਆ ਤੁਸੀਂ ਉਹਦਾ ਰਿਜ਼ਲਟ ਕੱਲਾ ਬਾਰਡਰ ਰੇਂਜ ਅਮਰitsar ਚ ਸਾਰੇ ਪੰਜਾਬ ਚ ਆਪਾਂ ਦੇਖ ਰਹੇ ਆ ਔਰ ਸਾਰੇ ਪਬਲਿਕ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੀ ਆ ਔਰ ਇਹ ਇਹੇ ਰਿਜ਼ਲਟ ਵੀ ਸਾਡੇ ਸਾਹਮਣੇ ਆ ਔਰ ਸਾਰਾ ਕੁਝ ਪਬਲਿਕ ਦੀ ਸਪੋਰਟ ਨਾਲ ਹੀ ਹੋ ਰਿਹਾ ਜਦੋਂ ਪੁਲਿਸ ਕੰਮ ਕਰ ਰਹੀ ਆ ਸਾਨੂੰ ਇਨਫੋਰਮੇਸ਼ਨ ਵੀ ਹੋਰ ਆ ਰਹੀ ਆ ਕਿ ਪਬਲਿਕ ਦੀ ਸਪੋਰਟ ਨਾਲ ਹੀ ਅਸੀਂ ਇਦਾਂ ਦੀਆਂ ਬਿਗ ਫਿਸ਼ੀਜ਼ ਨੂੰ ਅਰੈਸਟ ਕਰਨ ਚ ਕਾਮਯਾਬ ਹੋ ਰਹੇ ਸਰ ਜਨਰੇਟ ਅਟੈਕ ਤੇ ਲਗਾਤਾਰ ਬੋਲੇ ਨੇ ਉਹਦੋਂ ਅਟੈਕ ਹੋ ਗਿਆ ਫੋਮ ਮੰਦਿਰ ਤੇ ਹੋ ਗਿਆ ਅਟੈਕ ਦੇਖੋ ਗ੍ਰਨੇਡ ਅਟੈਕਸ ਜਿੰਨੇ ਵੀ ਕੱਲ ਤੋਂ ਪਹਿਲਾਂ ਹੋਇਆ 100% ਸਾਰੇ ਉਹਦੇ ਚ ਮੁਲਜ਼ਮ ਫੜੇ ਗਏ ਆ ਕੁਝ ਇਨਕਾਊਂਟਰ ਚ ਵੀ ਮਾਰੇ ਗਏ ਆ ਕੁਝ ਇਨਕਾਊਂਟਰ ਚ ਜ਼ਖਮੀ ਵੀ ਹੋਇਆ ਈਵਨ ਆਊਟ ਆਫ ਸਟੇਟ ਵੀ ਇਨਕਾਊਂਟਰ ਹੋਇਆ ਔਰ ਪੰਜਾਬ ਪੁਲਿਸ ਇਹਨੂੰ ਪੂਰਾ ਤੁਹਾਨੂੰ ਯਕੀਨ ਦਿਵਾਉਂਦੀ ਆ ਕਿ ਪੰਜਾਬ ਪੁਲਿਸ ਹਰ ਤਰੀਕੇ ਨਾਲ ਪੰਜਾਬ ਦੇ ਮਾਹੌਲ ਨੂੰ ਖਰਾਬ ਨਹੀਂ ਹੋਣ ਦਊਗੀ ਔਰ ਜਿਹੜਾ ਕਿਉਂਕਿ ਇਸ ਨੂੰ ਸੀਪੀ ਸਾਹਿਬ ਦੇਖ ਰਹੇ ਆ ਇੱਤੇ ਵੀ ਕਾਫੀ ਉਹਨਾਂ ਨੂੰ ਚੰਗੇ ਕਲੂ ਮਿਲੇ ਔਰ ਬਹੁਤ ਛੇਤੀ ਅਮਰitsar ਪੁਲਿਸ ਵੱਲੋਂ ਇਹ ਵੀ ਕ੍ਰੈਕ ਕਰ ਦਿੱਤਾ ਜਾਊਗਾ ਜੀ ਅੱਛਾ ਸਰ ਇੱਕ ਅਮਰਜਪਾਲ ਨੂੰ ਲੈ ਕੇ ਦੱਸਿਆ ਜਾ ਰਿਹਾ ਐਨਐਸਏ ਖਦਮ ਕੀਤੀ ਦੀ ਡਿਟੇਲਸ ਦੇਖੋ ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਿਹੜਾ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ ਉੱਤੇ ਅਟੈਕ ਕੀਤਾ ਜਾਂਦਾ ਹੈ ਉਦੋਂ 39 ਨੰਬਰ ਇੱਕ ਐਫਆਈਆਰ ਰਜਿਸਟਰ ਹੁੰਦੀ ਆ ਜਿਹੜੇ 10 ਬੰਦਿਆਂ ਦੇ ਖਿਲਾਫ NSA ਲੱਗੀ ਸੀ ਹਲੇ ਤੱਕ ਇਹਨਾਂ ਦੀ ਉਸ ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ ਸਿਰਫ 7 ਜਣੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮਕਦਮੇ ਚ ਅਰੈਸਟ ਕਰ ਰਹੇ ਹਾਂ ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ ਸਿਰਫ 7 ਬੰਦੇ ਆ ਜੀ ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ ਗਵਨ ਸਿੰਘ ਬਾਜੇਖਾਨਾ ਗੁਰਮੀਤ ਸਿੰਘ ਬੁੱਕਨਵਾਲ ਸਰਬਜੀਤ ਕਲਸੀ ਦਲਜੀਤ ਕਲਸੀ ਗੁਰਿੰਦਰਪਾਲ ਸਿੰਘ ਗੁਰੀਆਜਲਾ ਹਰਜੀਤ ਸਿੰਘ ਏਲਸ ਚਾਚਾ ਤੇ ਕਲਵੰਤ ਰੋਕੇ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪਦੀ ਉਸ ਕੇਸ ਇਹਨਾਂ ਨੂੰ ਬਤਾਇਆ ਸੀ ਆ ਅਰੈਸਟ ਕਰਾਂਗੇ ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ ਤੁਹਾਨੂੰ ਚਾਰਜ ਕੀਤਾ ਜਾਇਆਗਾ ਨਾ ਉਹਨਾਂ ਦੀ ਗ੍ਰਿਫਤਾਰੀ ਪਾਲੀ ਪੁਲਿਸ ਨੂੰ ਜਾ ਚੁੱਕੇ ਹਨ ਹਾਂਜੀ ਪੁਲਿਸ ਨੂੰ ਜਾ ਚੁੱਕੇ ਸਰ ਅਮਰਿਤਪਾਲ ਵੀ ਕਿਉਂਕਿ ਮੈਂ ਨੀ ਅਮਰਿਤਪਾਲ ਹਨ ਇਸ ਤੋਂ ਨਹੀਂ ਨਵਾਂ ਨਹੀਂ ਮੈਂ ਹਲੇ ਕੁਝ ਨਹੀਂ ਕਹੂੰਗਾ ਜੀ ਉਹਦੇ ਬਾਰੇ ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨਐਸਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ ਮੈਂ ਸਿਰਫ ਤੁਹਾਨੂੰ ਇਸ ਵੇਲੇ ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਹੋਊਗੀ ਜੋ ਕੁਝ ਵੀ ਸਾਨੂੰ ਤਫਤੀਸ਼ ਲੜਿੰਦਾ ਹੋਗਾ ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ ਜੋ ਪ੍ਰੈਜ਼ੈਂਟਲੀ ਆ ਅਜਿਹੀ ਤਰੀਕ ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਦੁਬਾਰਾ ਵੀ ਪਿੱਛੇ ਸਨ ਬਸਨ ਸਿੰਘ ਭਗਵਾਨ ਸਿੰਘ ਬਾਜੇਕੇ ਗੁਰਮੀਤ ਸਿੰਘ ਬੁੱਕਨਵਾਲ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਸਿੰਘ ਗੁਰੀ ਔਜਲਾ ਹਰਜੀਤ ਸਿੰਘ ਔਰ ਕਲਵੰਤ ਰੌਕੇਤ ਕਲੌਨ ਸਿੰਘ ਧਾਲੀਵਾਲ ਸਰ ਇਹਨਾਂ ਨੂੰ ਕੋਰਟ ਚ ਵੀ ਇਸ ਕੀਤਾ ਹੈ ਇਹਨਾਂ ਨੂੰ ਉਹ ਪੂਰੀ ਪ੍ਰਕਿਰਿਆ ਦੇ ਲਈ ਹਾਂਜੀ ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬੰਦੀ ਆ ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ ਚ ਵੱਖ-ਵੱਖ ਮੁਕੱਦਮੇ ਆ ਹਰੇਕ ਜਿੱਥੇ-ਜਿੱਥੇ ਵੀ ਲੜਿੰਦਾ ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ ਸੋ ਵੀ ਇਹਦੀ ਕਾਲ ਨਾ ਕੋਰਟ ਪੇਪਰ ਹਾਂਜੀ ਇਹਨਾਂ ਦਾ ਕੋਰਟ ਪੇਪਰ ਦਿੱਤਾ ਜਾਏਗਾ ਹਾਂਜੀ ਅਜਨਾਲਾ ਕੋਰਟ ਦੇ ਵਿੱਚ ਹੀ ਜਿਸ ਤਰੀਕਾ ਕਰਕੇ ਐਂਸਰ ਦਿੱਤੀ ਉਹ ਪਲੇਨ ਹਾਂਜੀ ਯਾਰ ਇਹ ਗ੍ਰੈਜੂਏਸ਼ਨ ਵਿਦੋ ਕਿੰਨੇ ਸੇ ਘੰਟਾ ਲੱਗਦੀ ਕੀ ਐਨਐਸਏ ਇਹਨਾਂ ਤੇ ਖਤਮ ਹੋ ਗਈ ਆ ਜੀ ਹਾਂ ਕੁਛ ਤੇ ਕੱਲ ਖਤਮ ਹੋ ਰਹੀ ਆ ਕੁਛ ਤੇ ਪਰਸੋ ਖਤਮ ਹੋ ਰਹੀ ਆ ਕੁਛ ਤੇ ਅ ਅੱਗੇ ਖਤਮ ਹੋ ਰਹੀ ਆ ਜੀ ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ ਐਨਐਸਏ ਦਾ ਟਾਈਮ ਸੀ ਜਿਹੜਾ ਖਤਮ ਹੋ ਗਿਆ ਫੇਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਆ ਜੀ ਕਿਹੜੀ ਕਿਹੜੀ ਜੇਜ ਬੰਦਲੇ ਦੀ ਸਾਰੀਆਂ ਡਿਬਰੂਗਾੜਾ ਜੀ ਕੱਲ ਕੋਣ ਚੋ ਪੇਸ਼ ਕੀਤਾ ਜਾਏਗਾ ਹਾਂਜੀ ਕੱਲ ਕੀਤਾ ਜਾਏਗਾ ਨਹੀਂ ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ 트랜ਜ਼ਿਟ ਡਿਮਾਂਡ ਆ ਦੂਰੋਂ ਆਉਣਾ ਤੇ ਉਹਦੇ ਵਿੱਚ ਕੀਤਾ ਜਾਊਗਾ